ਮੈਂ ਅੱਜ ਗਲਤ ਡਿਸੀਜਨ ਲਵਾਂਗਾ।
ਹਾਂ, ਔਰਤਾਂ ਦੇ ਇਸ ਪ੍ਰੈਸ਼ਰ ਨੂੰ ਤੁਹਾਨੂੰ ਲੱਗਦਾ ਕਿ ਮ, ਮਤਲਬ ਅਹ, ਔਰਤ ਹੋਣ ਦੀ ਪ੍ਰਾਈਸ ਜਿਹੜੀ ਹੈ ਉਹ ਬੜੀ ਜ਼ਿਆਦਾ ਦੇਣੀ ਪੈਂਦੀ ਹੈ, ਔਰ ਖਾਸ ਤੌਰ ਤੇ ਅਗਰ ਤੁਸੀਂ ਪਬਲਿਕ ਫਿਗਰ ਹੋ ਤੇ ਮਤਲਬ ਫਰਮ ਘਰੋਂ ਤਿਆਰ ਹੋ ਕੇ ਅਮ, ਲੋਕਾਂ 'ਚ ਸੋਹਣੇ ਦਿਖਣ ਤੱਕ, ਮਤਲਬ ਲੋਕ ਇਹ ਵੀ ਜੱਜ ਕਰਦੇ ਨੇ, ਉਹ ਤੁਸੀਂ ਤੁਹਾਡਾ ਭਾਰ ਵੱਧ ਗਿਆ ਹੈ, ਮਤਲਬ ਤੁਸੀਂ ਮੋਟੇ ਹੋ ਗਏ ਹੋ, ਤੁਸੀਂ ਪਤਲੇ ਹੋ ਗਏ ਹੋ। ਅੱਛਾ, ਤੁਸੀਂ ਲੋਕਾਂ ਨੂੰ ਇਹ ਨਹੀਂ ਸਮਝ ਲੱਗਦਾ ਵਿਦ ਏਜ ਅਸੀਂ ਵੀ ਏਜ ਹੋਣਾ ਹੈ।
ਯਾ
ਲੋਕਾਂ ਨੂੰ ਇਹ ਭੁੱਲ ਜਾਂਦਾ ਹੈ, ਮਤਲਬ ਇੱਕ ਸੈਟ ਪੈਰਾਮੀਟਰ 'ਚ ਤੁਹਾਨੂੰ ਰੱਖਦੇ ਨੇ।
ਯਾ
ਮੈਨੂੰ ਲੱਗਦਾ ਇਹ ਔਰਤ ਦਾ ਤੇ ਵੈਸੇ ਹੀ ਪ੍ਰੈਸ਼ਰ ਬਹੁਤ ਹੁੰਦਾ ਹੈ ਕਿ ਉਹਨੇ ਕਿੱਥੇ ਕਿਵੇਂ ਜਾਣਾ ਹੈ, ਮਤਲਬ ਵਿਆਹ ਤੇ ਜਾਣਾ ਹੈ, ਮਤਲਬ ਉਹਦੀ ਤਿਆਰੀ ਅਲੱਗ ਤੋਂ ਹੈ, ਉਹਨੂੰ ਮਹੀਨਾ ਪਹਿਲਾਂ ਤਿਆਰੀ ਕਰਨੀ ਪੈਣੀ ਵੀ ਸੂਟ ਸਵਾਣਾ ਹੈ, because she is representing the family. So ਤੁਹਾਨੂੰ ਲੱਗ- ਮਤਲਬ how do you feel about it? ਮਤਲਬ ਕਿਵੇਂ ਮਹਿਸੂਸ ਕਰਦੇ ਹੋ ਔਰਤਾਂ ਦੇ ਇਸ ਪ੍ਰੈਸ਼ਰ ਨੂੰ ਸਮਾਜ ਦੇ ਵਿੱਚ?
Um, ਮੈਂ ਪਰਸਨਲੀ ਆਪਦਾ ਦੱਸਦੀ ਹਾਂ, ਫਿਰ ਮੈਂ ਸੋਸਾਇਟੀ ਦਾ ਦੱਸਦੀ ਹਾਂ।
ਹਾਂ।
There are two things ਮੈਂ ਫਿਗਰ ਆਊਟ ਕੀਤਾ ਕਿ ਇਹੀ ਮੈਂ ਹਾਂ। ਜਦੋਂ ਮੈਂ ਕੈਨੇਡਾ ਹੁੰਦੀ ਹਾਂ, my friends will say, "Oh my God, you looking so nice," even ਜੇ ਮੈਂ ਨਾਰਮਲ ਜਿਹਾ ਟੌਪ ਵੀ ਪਾਇਆ, ਪਜਾਮਾ ਵੀ ਪਾਇਆ, ਦੇ ਐਪਰੀਸ਼ੀਏਟ ਕਿ ਯਾਰ, your makeup is so good, your rings are so nice.
ਪਜਾਮਾ 'ਚ ਵੀ।
You anyways feel a motivation. ਕਿਸੇ ਦਾ ਕੁਛ ਨਹੀਂ ਗਿਆ, ਭਾਵੇਂ ਤੁਸੀਂ ਨਾ ਵੀ ਚੰਗੇ ਲੱਗਦੇ ਹੋ, ਪਰ a vocabulary, few words, they boosted you as a soul and as a human, you felt good, right?
ਹਾਂ, ਅਸਰ ਹੁੰਦਾ ਨਾ। ਹਾਂ, ਅਸਰ ਹੈ ਨਾ ਸ਼ਬਦਾਂ ਦਾ।
ਹਾਂ, ਬਸ ਇੰਨੀ ਕੁ ਗੱਲ ਸੀ। ਉਹੀ ਜਦੋਂ ਮੈਂ ਇੱਥੇ ਆਉਂਦੀ ਹਾਂ, ਬੀਬੀਆਂ ਨੇ ਕਹਿਣਾ, ਹਾਏ ਨੀ ਤੇਰੀ ਚੱਪਲ ਕਿੰਨੀ ਮਾੜੀ ਆ, ਉਹ ਤਿੱਲੇ ਵਾਲੀ ਪਾਈ ਹੁੰਦੀ ਸੋਹਣੀ ਲੱਗਦੀ। ਮੈਂ ਹੁਣ ਉਹਨਾਂ ਨੂੰ ਕੰਪਲੇਨ ਨਹੀਂ ਕਰਦੀ। ਉਹਨਾਂ ਕੋਲ ਵਰਡਸ ਐਂਡ ਵੋਕੈਬਲਰੀ ਸ਼ਾਇਦ ਉਹਨਾਂ ਨੇ ਇਹੀ ਵੇਖੀ ਹੋਈ, ਸ਼ਾਇਦ ਉਹਨਾਂ ਨੇ ਤਾਰੀਫ ਨਹੀਂ ਜ਼ਿਆਦੀ ਆਪ ਸੁਣੀ ਨਹੀਂ ਜਿਹੜੀ ਚੀਜ਼, ਉਹ ਅੱਗੇ ਪਾਸ ਔਨ ਕਿੱਦਾਂ ਕਰਨਗੇ?
ਹਾਂ।
ਹੁਣ ਅਸੀਂ ਜਦੋਂ ਉੱਥੇ ਬਾਹਰ ਹੁੰਦੇ ਹਾਂ, ਅਗੇਨ ਕੋਈ ਕੰਪੈਰੀਜ਼ਨ ਨਹੀਂਗਾ, ਛੋਟੀਆਂ ਚੀਜ਼ਾਂ, ਵਰਡਸ ਦਾ ਇੰਪੈਕਟ ਹੈ, ਮੋਟੀਵੇਸ਼ਨ ਦੀ ਵੈਲਿਊ ਹੈ, ਕਿਸੇ ਨੂੰ ਤਾਰੀਫ ਕਰਕੇ ਉਹਨੂੰ ਵਧੀਆ ਕਰਾਉਣ ਦੀ, ਵਧੀਆ ਫੀਲ ਕਰਾਉਣ ਦੀ ਬਹੁਤ ਮਹੱਤਵਤਾ ਹੈ। ਸਾਡੇ ਧਰਮ 'ਚ ਵੀ ਹੈ ਵੀ ਫਾਲਤੂ ਕਿਉਂ ਬੋਲਣਾ, ਮਾੜਾ ਬੋਲਣਾ ਹੀ ਨਾ, ਚੁੱਪ ਰਹੋ। ਪਰ ਜਿਹੜੀ ਚੀਜ਼ ਸਾਡੇ ਚ ਆਉਂਦੀ ਨਾ, ਅਨਨੋਇੰਗਲੀ, ਸਬਕੌਂਸ਼ੀਅਸਲੀ ਉਹ ਪਾਸ ਡਾਊਨ ਹੁੰਦੀ ਹੈ। ਸੋ ਅਸੀਂ ਉੱਥੇ ਛੋਟੀਆਂ ਕੁੜੀਆਂ ਨੂੰ ਵੀ ਕਹਿੰਦੇ ਹਾਂ, "Oh, you looking so lovely." Once they grow up, they say the same to their children or to other people around, because ਉਹਨਾਂ ਦੇ ਆ ਗਿਆ ਨਾ, ਅੰਦਰ ਆ ਗਿਆ।
hmm ਹਾਂ ਉਹਨਾਂ ਦੇ ਕਲਚਰ 'ਚ ਹੈ ਨਾ।
ਆਪਣੇ ਕੀ ਹੈ, ਲੈ ਵਾਲ ਖੁੱਲੇ ਛੱਡ ਕੇ ਆ ਗਈ ਵੇ, ਜਿਹੜਾ ਹੀਰੋਇਨ ਬਣਦੀ ਆ,
<laughs> ਐਬਸੋਲੂਟਲੀ, ਹਾਂ, ਐਬਸੋਲੂਟਲੀ।
ਹੈ ਕਿ ਨਹੀਂ ਹੈ? ਇਹੀ ਐਡਮਾਇਰ ਕਿ ਹਾਏ ਅੱਜ ਤੂੰ ਵਾਲ ਖੁੱਲੇ ਛੱਡੇ।
ਪਰ ਮੈਨੂੰ ਇਹ ਲੱਗਦਾ ਕਿ ਤਾਨੀਆ, ਅਹ, ਇੱਥੇ ਨਾ ਬੈਨੀਫਿਟ ਆਫ ਡਾਊਟ ਦੇਣਾ ਚਾਹੀਦਾ ਹੈ ਕਿ ਸ਼ਾਇਦ ਉਹਨਾਂ ਨੂੰ ਉਨੀ ਨਹੀਂ, ਉਹਨਾਂ ਨੂੰ ਮਿਲਿਆ ਹੀ ਨਹੀਂ।
ਸਮਝ ਨਹੀਂ,
ਤੁਸੀਂ ਉਹੀ ਕੁਝ ਦਿੰਦੇ ਹੋ ਜੋ ਤੁਹਾਡੇ ਕੋਲ ਹੁੰਦਾ ਹੈ।
ਉਹੀ
ਮੈਨੂੰ ਪਤਾ ਕੀ ਲੱਗਦਾ ਹੈ ਤਾਨੀਆ, ਮੈਨੂੰ ਲੱਗਦਾ ਕਿ ਅਕਸਰ ਮੈਂ ਕਹਿੰਦੀ ਹੁੰਦੀ ਹਾਂ ਕਿ ਕੋਈ ਵੀ ਜੋ ਤੁਹਾਨੂੰ ਦੇ ਰਿਹਾ ਨਾ, ਉਹ ਉਹੀ ਦੇ ਰਿਹਾ ਜੋ ਉਹਦੇ ਕੋਲ ਹੈ।
ਹੈ।
ਅਸੀਂ ਕਈ ਵਾਰੀ ਹਾਰਟ ਬ੍ਰੇਕਸ ਹੁੰਦੇ ਨੇ ਤੇ ਉਹ ਕਹਿੰਦੇ ਕਿ ਓਹੋ, ਉਹਨੇ ਵੇਖੋ ਤੁਹਾਡੇ ਨਾਲ ਕਿੱਡਾ ਗਲਤ ਕੀਤਾ। ਮੈਂ ਕਹਿੰਦੀ ਨਹੀਂ, ਉਹਨੇ ਨਹੀਂ, ਉਹਦੇ ਕੋਲ ਜੋ ਸੀ ਉਹਨੇ ਮੈਨੂੰ ਉਹੀ ਦਿੱਤਾ। ਉਹਨੇ ਜ਼ਿੰਦਗੀ 'ਚ ਖੁਦ ਧੋਖੇ ਖਾਦੇ ਨੇ, ਬੇਇੱਜ਼ਤ ਹੋਇਆ ਤੇ ਉਹਨੇ ਉਹੀ ਤੁਹਾਨੂੰ ਦੇਣਾ ਨਾ। ਤੁਸੀਂ ਹੁਣ ਇੱਕ ਮਤਲਬ ਅੱਕ ਲਾ ਕੇ ਤੇ ਉਹਦੇ ਕੋਲ ਗੁਲਾਬ ਦੇ ਫੁੱਲ ਭਾਲਦੇ ਹੋ ਤੇ ਗਲਤੀ ਗੁਨਾਹ ਤੁਹਾਡਾ ਹੈ, ਸਾਡਾ ਥੋੜੀ ਹੈ।
ਡੈਫੀਨਿਟਲੀ, ਮੈਂ ਵੀ ਇਹੀ ਚੀਜ਼ ਬਲੀਵ ਕਰਦੀ ਹਾਂ। ਜਦੋਂ ਕਿਸੇ ਨੇ ਕੋਈ ਡਿਸੀਜਨ ਲੈਣਾ ਹੁੰਦਾ ਹੈ, ਕਿਸੇ ਨੇ ਵੀ ਕੋਈ ਵੀ ਡਿਸੀਜਨ ਲੈਣਾ, ਤੁਹਾਨੂੰ ਲੱਗਦਾ ਵੀ ਕੋਈ ਬੰਦਾ ਪਰਪਸਲੀ ਕਦੀ ਡਿਸੀਜਨ ਲਏਗਾ ਵੀ ਮੈਂ ਅੱਜ ਗਲਤ ਡਿਸੀਜਨ ਲਵਾਂਗਾ?
ਹਮ
ਨਹੀਂ ਨਾ, ਹਰ ਬੰਦਾ ਆਪਣੀ ਵੱਲੋਂ ਵਧੀਆ ਹੀ ਡਿਸੀਜਨ ਲੈਂਦਾ, ਉਹਦੇ ਸਟੇਟ ਆਫ ਮਾਈਂਡ ਨਾਲ ਉਹ ਡਿਸੀਜਨ ਵਧੀਆ ਹੀ ਹੁੰਦਾ।
ਹਾਂ, ਕਦੇ ਵੀ ਨਹੀਂ।
ਮੇਬੀ ਕਿਸੇ ਹੋਰ ਦੇ ਸਟੇਟ ਆਫ ਮਾਈਂਡ ਨਾਲੋਂ ਨਾ ਵਧੀਆ ਹੋਵੇ।
ਹਮ
ਸੋ ਡਿਪੈਂਡ ਅਪਨ there ਕਿਹੜੇ ਕਿਵੇਂ ਪਰਵਰਿਸ਼ ਹੋਈ ਹੈ ਉਹਨਾਂ ਦੀ, ਕਿਸ ਸਿਚੁਏਸ਼ਨਸ ਚੋਂ ਨਿਕਲੇ ਨੇ। ਕੋਈ ਵੀ, ਮੈਂ ਇੱਕ ਵੇਖੀ ਸੀ ਸੀਰੀਜ਼ ਗੇਮ ਆਫ ਥਰੋਨ, ਤੇ ਮੈਂ ਬਹੁਤ ਸਿੱਖਣੀ ਆ ਫਿਲਮਾਂ ਤੋਂ, ਛੋਟੀਆਂ ਛੋਟੀਆਂ ਚੀਜ਼ਾਂ ਤੋਂ, ਕੀ ਉਹ ਮੋਟੀਵੇਸ਼ਨਸ ਕਰ ਰਹੇ ਹੈ, ਕੀ ਮੈਸੇਜ ਹੈ।
ਹਮ
ਉਹ ਸੀਰੀਜ਼ ਵੇਖਣ ਤੋਂ ਬਾਅਦ ਮੈਂ ਰਿਅਲਾਈਜ਼ ਕੀਤਾ ਕਿ ਕੋਈ ਵੀ ਬੰਦਾ ਗਲਤ ਨਹੀਂਗਾ ਤੇ ਕੋਈ ਵੀ ਬੰਦਾ ਸਹੀ ਨਹੀਂ।
ਹਮ
ਉਸ ਸਿਚੁਏਸ਼ਨ ਤੇ ਜੋ ਬੰਦਾ ਜਿਹੜੀ ਡਿਸੀਜਨ ਲੈ ਰਿਹਾ, ਉੱਥੇ ਖੜੇ ਹੋ ਕੇ ਉਹਨੂੰ ਬੈਸਟ ਲੱਗਾ ਹੋਏਗਾ, ਕਿਉਂਕਿ ਨੋਬਡੀ ਟੇਕਸ ਬੈਡ ਡਿਸੀਜਨਸ, ਹਰ ਬੰਦਾ ਆਪਣੀ ਵੱਲੋਂ ਬੈਸਟ ਹੀ ਲੈਂਦਾ।
ਹਮ ਹਮ ਰਾਈਟ।
ਸੋ ਉਹਨੇ ਮੇਰਾ ਮਾਈਂਡ ਸੈਟਅਪ ਬਹੁਤ ਚੇਂਜ ਕੀਤਾ। I think ਫਿਰ ਮੈਂ ਲਾਈਫ ਨੂੰ ਇੰਨਾ ਜਜਮੈਂਟਲ ਜਾਂ ਮੈਂ ਉਹ ਲੈਣਾ ਛੱਡਤਾ।